ਜੰਟਾ ਕਹਿੰਦਾ, ਚੰਗਾ ਧੰਨ ਕੁਰੇ, ਤੂੰ ਚੁੱਪ ਕਰ ਤੇ ਮੈਂ ਜਾਵਾਂ ਹੁਣ, ਕਿਤੇ ਮੈਨੂੰ ਮਿਲੇ ਤਾਂ ਮੈਂ ਜ਼ਰੂਰ ਕਹਾਂਗਾ ਉਹਨਾਂ ਨੂੰ ਕਿ ਭਾਈ ਘਰੇ ਹੋ ਕੇ ਆਇਓ ਤੁਸੀਂ, ਧੰਨ ਕੌਰ ਉਡੀਕਦੀ ਤੁਹਾਨੂੰ ਭਾਈ। ਠੀਕ ਹੈ ਬਸ, ਚੰਗਾ ਚੱਲਦਾ ਮੈਂ। ਤੇ ਜੰਟਾ ਘਰੋਂ ਤੁਰ ਪੈਂਦਾ ਹੈ ਤੇ ਪਿੰਡ ਵਾਲੇ ਅੱਡੇ ਤੇ ਖੜ੍ਹ ਬੱਸ ਨੂੰ ਉਡੀਕਣ ਲੱਗਦਾ ਹੈ ਤੇ ਥੋੜ੍ਹੇ ਚਿਰ ਬਾਅਦ ਬੱਸ ਵੀ ਆ ਜਾਂਦੀ ਹੈ ਤੇ ਜੰਟਾ ਬੱਸ ਚੜ੍ਹ ਜਾਂਦਾ ਹੈ ਤੇ ਨਾਲ ਦੇ ਦੋ ਚਾਰ ਪਿੰਡਾਂ ਵਿੱਚ ਉਹ ਉਹਨਾਂ ਗੱਡੀ ਵਾਲਿਆਂ ਨੂੰ ਲੱਭਦਾ ਹੈ, ਪਰ ਸਵੇਰ ਤੋਂ ਸ਼ਾਮ ਹੋ ਜਾਂਦੀ ਹੈ ਪਰ ਉਹ ਨਹੀਂ ਲੱਭਦੇ। ਜੰਟਾ ਸ਼ਾਮ ਨੂੰ ਨਿਰਾਸ਼ ਹੁੰਦਾ ਹੋਇਆ ਘਰ ਨੂੰ ਵਾਪਸ ਜਾਣ ਲਈ ਬੱਸ ਵਿੱਚ ਬੈਠ ਜਾਂਦਾ ਹੈ ਤੇ ਅੱਗੇ ਜਾ ਰਸਤੇ ਵਿੱਚ ਕੁਝ ਲੋਕ ਮੇਨ ਸੜਕ ਵਾਲੀ ਪੁਲੀ ਨੂੰ ਪੁੱਟ ਕੇ ਉਸ ਦੀ ਮੁਰੰਮਤ ਕਰ ਰਹੇ ਹੁੰਦੇ ਹਨ ਤੇ ਉਹ ਬੱਸ ਨੂੰ ਪਿੰਡੋਂ ਬਾਹਰੋਂ ਬਾਹਰ ਲਿਜਾਣ ਨੂੰ ਕਹਿੰਦੇ ਨੇ ਤੇ ਡਰਾਈਵਰ ਬੱਸ ਨੂੰ ਪਿੰਡ ਤੋਂ ਬਾਹਰ ਕੱਚੇ ਰਸਤਿਆਂ ਰਾਹੀਂ ਲਿਜਾਣ ਲੱਗਦਾ ਹੈ। ਕੀ ਹੁੰਦਾ ਹੈ ਕਿ ਜੰਟੇ ਨੂੰ ਉਹਨਾਂ ਗੱਡੀ ਵਾਲਿਆਂ ਦੀ ਇੱਕ ਗੱਡੀ ਉਹਨਾਂ ਕੱਚੇ ਰਸਤਿਆਂ ਤੇ ਜਾਂਦੀ ਦਿਖਦੀ ਹੈ ਤੇ ਜੰਟਾ ਨਾਲ ਦੀ ਨਾਲ ਕੰਡਕਟਰ ਨੂੰ ਆਵਾਜ਼ ਮਾਰ ਕਹਿੰਦਾ ਹੈ। ਜੰਟਾ ਕਹਿੰਦਾ, ਉਹ ਰੋਕੀਂ ਵੀਰ ਰੋਕੀਂ, ਮੈਨੂੰ ਇੱਥੇ ਹੀ ਉਤਾਰ ਦੇ, ਬਸ ਇੱਥੇ ਹੀ। ਕੰਡਕਟਰ ਕਹਿੰਦਾ, ਉਹ ਬਾਈ, ਇਸ ਬੀਆਬਾਨ ਵਿੱਚ ਕਿੱਥੇ ਉਤਰਨਾ ਤੂੰ, ਇੱਥੇ ਨਾ ਕੋਈ ਘਰ ਆ ਨਾ ਕੋਈ ਖੇਤ ਹੈ। ਜੰਟਾ ਕਹਿੰਦਾ, ਉਹ ਨਹੀਂ ਨਹੀਂ, ਬਸ ਇੱਥੇ ਉਤਾਰ ਦੇ ਵੀਰ, ਮੈਨੂੰ ਕੰਮ ਆ ਇੱਥੇ ਹੀ। ਤੇ ਕੰਡਕਟਰ ਨੇ ਸੀਟੀ ਮਾਰ ਬੱਸ ਰੋਕ ਦਿੱਤੀ ਤੇ ਜੰਟਾ ਉਤਰ ਕੇ ਭੱਜ ਕੇ ਉਸ ਗੱਡੀ ਵਾਲਿਆਂ ਦੀ ਤੁਰੀ ਜਾਂਦੀ ਗੱਡੀ ਕੋਲ ਪਹੁੰਚ ਗਿਆ ਤੇ ਜੰਟਾ ਕਹਿੰਦਾ, ਉਹ ਭਾਈ, ਤੁਸੀਂ ਹਸਨਪੁਰ ਪਿੰਡ ਹੀ ਬੈਠੇ ਸੀ ਪਹਿਲਾਂ, ਉੱਥੋਂ ਹੀ ਆਏ ਹੋ? ਗੱਡੀਆਂ ਵਾਲੀ ਔਰਤ ਦਾ ਨਾਮ ਸ਼ਬੀਨਾ ਤੇ ਬੰਦੇ ਦਾ ਨਾਮ ਰਹਿਮਾਨ ਹੁੰਦਾ ਹੈ। ਸ਼ੀਨਾ ਕਹਿੰਦੀ, ਹਾਂ ਸਰਦਾਰਾ, ਉੱਥੋਂ ਹੀ ਆਏ ਹਾਂ, ਹਸਨਪੁਰ ਤੋਂ ਹੀ ਆਏ ਹਾਂ। ਜੰਟਾ ਕਹਿੰਦਾ, ਅੱਛਾ, ਸ਼ੁਕਰ ਹੈ ਰੱਬ ਦਾ ਤੁਸੀਂ ਮਿਲ ਹੀ ਗਏ। ਰਹਿਮਾਨ ਕਹਿੰਦਾ, ਬੜਾ ਸਾਹ ਚੜ੍ਹਿਆ ਤੇਰਾ ਸਰਦਾਰਾ, ਕਿੱਥੋਂ ਆਇਆ ਏਂ? ਜੰਟਾ ਕਹਿੰਦਾ, ਆ ਬੱਸ ਚੋਂ ਉਤਰਿਆ ਜਿਹੜੀ ਹੁਣ ਲੰਘੀ। ਸ਼ਬੀਨਾ ਕਹਿੰਦੀ, ਦੱਸ ਸਰਦਾਰਾ, ਕੀ ਕੰਮ ਸੀ ਤੈਨੂੰ? ਜੰਟਾ ਕਹਿੰਦਾ, ਭੈਣ ਮੇਰੀਏ, ਦੂਸਰੀਆਂ ਗੱਡੀਆਂ ਨਹੀਂ ਦਿਖਦੀਆਂ, ਉਹ ਕਿੱਥੇ ਨੇ ਸਾਰੇ? ਮੇਰਾ ਮਤਲਬ ਚਾਂਦਨੀ ਬਖਸ਼ੀ ਹੋਣੇ। ਰਹਿਮਾਨ ਕਹਿੰਦਾ, ਉਹ ਤਾਂ ਅੱਗੇ ਚਲੇ ਗਏ। ਸ਼ਬੀਨਾ ਕਹਿੰਦੀ, ਆ ਬੱਕਰੀ ਖੁੱਲ੍ਹ ਗਈ ਸੀ ਆ ਪਿਛਲੇ ਪਿੰਡ ਤੇ ਇਹਨੂੰ ਫੜਨ ਵਿੱਚ ਸਾਨੂੰ ਥੋੜ੍ਹਾ ਵਕਤ ਲੱਗ ਗਿਆ, ਮਸਾਂ ਫੜੀ ਐ ਤੇ ਉਹ ਅੱਗੇ ਲੰਘ ਗਏ। ਜੰਟਾ ਕਹਿੰਦਾ, ਅੱਛਾ ਅੱਛਾ, ਇੱਕ ਗੱਲ ਬਾਈ, ਜੇ ਤੁਸੀਂ ਮੈਨੂੰ ਵੀ ਆਪਣੇ ਨਾਲ ਆਪਣੇ ਕਬੀਲੇ ਤੱਕ ਲੈ ਜਾਓ ਤਾਂ ਬਹੁਤ ਮਿਹਰਬਾਨੀ ਹੋਵੇਗੀ। ਸ਼ਬੀਨਾ ਕਹਿੰਦੀ, ਸਾਡੇ ਕਬੀਲੇ ਤੱਕ ਜਾਣਾ ਤੂੰ ਸਰਦਾਰਾ, ਕਿਉਂ, ਕੀ ਕੰਮ ਹੈ ਤੇਰਾ?
ਜੰਟਾ ਕਹਿੰਦਾ, ਮੇਰਾ ਬਹੁਤ ਜ਼ਰੂਰੀ ਕੰਮ ਹੈ ਭੈਣ ਮੇਰੀਏ, ਜੇ ਲੈ ਚੱਲੋ ਤਾਂ। ਰਹਿਮਾਨ ਕਹਿੰਦਾ, ਆ ਜਾ ਬਹਿ ਜਾ, ਲੈ ਚੱਲਦੇ ਹਾਂ, ਪਰ ਸਾਡੇ ਕਬੀਲੇ ਵਾਲਿਆਂ ਤੇ ਤੈਨੂੰ ਭਲਾ ਕੀ ਕੰਮ ਪੈ ਗਿਆ? ਕੋਈ ਬੱਠਲ ਬਾਲਟੀ ਤਾਂ ਨਾਲ ਲੈ ਆਏ ਭੁੱਲ ਕੇ ਸਰਦਾਰਾ? ਜੰਟਾ ਕਹਿੰਦਾ, ਨਹੀਂ ਨਹੀਂ, ਕੁਝ ਨਹੀਂ ਲੈ ਕੇ ਆਏ, ਬਸ ਮੈਨੂੰ ਕੰਮ ਆ ਵੀਰ, ਬਹੁਤ ਜ਼ਰੂਰੀ। ਸ਼ਬੀਨਾ ਕਹਿੰਦੀ, ਪਰ ਸਾਨੂੰ ਤਾਂ ਦੱਸ ਕਿਹੜਾ ਕੰਮ ਹੈ ਤੈਨੂੰ? ਜੰਟਾ ਕਹਿੰਦਾ, ਇਹ ਤਾਂ ਭੈਣ ਮੇਰੀਏ ਮੈਂ ਉੱਥੇ ਜਾ ਕੇ ਦੱਸ ਸਕਦਾ ਹਾਂ। ਰਹਿਮਾਨ ਕਹਿੰਦਾ, ਕੋਈ ਗੱਲ ਨਹੀਂ ਸਰਦਾਰਾ, ਤੂੰ ਆਰਾਮ ਨਾਲ ਬੈਠ ਜਾ, ਕੋਈ ਗੱਲ ਨਹੀਂ, ਨਾ ਦੱਸ, ਉੱਥੇ ਜਾ ਕੇ ਦੱਸ ਦੇਵੀਂ। ਜੰਟਾ ਕਹਿੰਦਾ, ਮਿਹਰਬਾਨੀ ਹੈ ਭਾਈ ਤੁਹਾਡੀ, ਜੋ ਮੈਨੂੰ ਲਿਜਾਣ ਲਈ ਨਾਲ ਬਿਠਾ ਲਿਆ ਤੁਸੀਂ। ਤੇ ਫਿਰ ਜੰਟਾ ਉਹਨਾਂ ਨਾਲ ਗੱਲਾਂ ਬਾਤਾਂ ਕਰਦਾ ਹੋਇਆ ਉਸ ਕਬੀਲੇ ਤੱਕ ਪਹੁੰਚ ਜਾਂਦਾ ਹੈ। ਜਦ ਜੰਟਾ ਉਹ ਗੱਡੀ ਵਿੱਚ ਉਤਰਦਾ ਤਾਂ ਚਾਂਦਨੀ ਉਸ ਨੂੰ ਦੇਖ ਹੈਰਾਨ ਹੋ ਜਾਂਦੀ ਹੈ ਤੇ ਪਰੇਸ਼ਾਨ ਹੋ ਮਨ ਵਿੱਚ ਸੋਚਦੀ ਹੈ ਕਿ ਕਿਤੇ ਇਹ ਮੇਰੀ ਬਖਸ਼ੀ ਨੂੰ ਤਾਂ ਨਹੀਂ ਲੈਣ ਆਇਆ, ਇਹ ਇੱਥੇ ਕਿਵੇਂ ਆ ਗਿਆ? ਐਨੇ ਨੂੰ ਜੰਟਾ ਚਾਂਦਨੀ ਨੂੰ ਦੇਖ ਬੁਲਾਉਂਦਾ ਹੈ। ਜੰਟਾ ਕਹਿੰਦਾ, ਉਹ ਚਾਂਦਨੀ ਭੈਣ, ਕਿੱਦਾਂ ਹੋ ਤੁਸੀਂ? ਹੋਰ ਸੁਣਾਓ, ਕਿਵੇਂ ਹੋ? ਬਖਸ਼ੀ ਧੀ ਠੀਕ ਹੈ ਆਪਣੀ? ਚਾਂਦਨੀ ਕਹਿੰਦੀ ਉੱਪਰਲੇ ਜਿਹੇ ਮਨ ਨਾਲ, ਹਾਂ ਹਾਂ ਠੀਕ ਹੈ ਸਰਦਾਰਾ, ਸਭ ਠੀਕ ਹੈ। ਜੰਟਾ ਕਹਿੰਦਾ, ਚੱਲ ਸ਼ੁਕਰ ਹੈ ਰੱਬ ਦਾ। ਚਾਂਦਨੀ ਕਹਿੰਦੀ, ਸਰਦਾਰਾ ਤੂੰ ਇੱਥੇ, ਤੂੰ ਕਿਵੇਂ ਸਾਡੇ ਮਗਰ ਮਗਰ ਆ ਪਹੁੰਚਿਆ? ਭੈਣ ਤਾਂ ਠੀਕ ਹੈ ਨਾ? ਜੰਟਾ ਕਹਿੰਦਾ, ਹਾਂ ਹਾਂ, ਹੁਣ ਤਾਂ ਬਹੁਤ ਠੀਕ ਹੈ ਭੈਣ, ਬਸ ਤੁਹਾਡੀ ਮਿਹਰਬਾਨੀ ਆ ਇਹ। ਐਨੇ ਨੂੰ ਰਸ਼ੀਦ ਵੀ ਕੋਲ ਆ ਜਾਂਦਾ ਹੈ ਤੇ ਚਾਂਦਨੀ ਉਸਨੂੰ ਦੱਸਦੀ ਹੈ। ਚਾਂਦਨੀ ਕਹਿੰਦੀ, ਇਹ ਉਹੀ ਸਰਦਾਰ ਜੀ ਨੇ ਰਸ਼ੀਦ ਮੀਆਂ, ਜਿਨ੍ਹਾਂ ਦੇ ਘਰੋਂ ਬਹੁਤ ਬਿਮਾਰ ਸੀ, ਤੁਹਾਨੂੰ ਦੱਸਿਆ ਸੀ ਨਾ ਮੈਂ। ਰਸ਼ੀਦ ਕਹਿੰਦਾ, ਅੱਛਾ ਅੱਛਾ, ਉਹ ਜਿਸ ਬਾਰੇ ਬਖਸ਼ੀ ਗੱਲ ਕਰਦੀ ਸੀ ਕਿ ਪਤਾ ਲੈ ਕੇ ਆਉਣਾ, ਉਹੀ ਆ ਨਾ? ਜੰਟਾ ਕਹਿੰਦਾ, ਬਖਸ਼ੀ ਹਾਂ, ਉਹ ਬਹੁਤ ਪਿਆਰੀ ਬੱਚੀ ਹੈ, ਬੜਾ ਮਨ ਨੂੰ ਮੋਹੰਦੀ ਹੈ ਉਹ ਤਾਂ। ਰਸ਼ੀਦ ਕਹਿੰਦਾ, ਹੋਰ ਆਜਾ ਸਰਦਾਰਾ, ਬਹਿਨੇ ਆ ਫਿਰ, ਆਜਾ ਲੰਘਿਆ ਅੱਗੇ ਨੂੰ, ਤੰਬੂ ਵਿੱਚ ਵੜਦਿਆਂ ਕਹਿੰਦਾ ਹੈ। ਜੰਟਾ ਕਹਿੰਦਾ, ਹਾਂ ਹਾਂ ਵੀਰ, ਚਲੋ ਬਹਿਨੇ ਆ, ਪਰ ਆਪਣੀ ਬਖਸ਼ੀ ਨਜ਼ਰ ਨਹੀਂ ਆ ਰਹੀ। ਚਾਂਦਨੀ ਕਹਿੰਦੀ, ਉਹ ਬਾਨੋ ਭੈਣ ਨਾਲ ਗਈ ਐ ਇਹ ਪਿੰਡ ਵਿੱਚ। ਤੂੰ ਬੜਾ ਬਖਸ਼ੀ ਨੂੰ ਯਾਦ ਕਰਦਾ ਸਰਦਾਰਾ, ਹੈਂ ਕੀ ਗੱਲ? ਜੰਟਾ ਕਹਿੰਦਾ, ਚਾਂਦਨੀ ਭੈਣ, ਯਾਦ ਤਾਂ ਉਹ ਹਰ ਪਲ ਆਉਂਦੀ ਐ, ਜਿਸ ਦਿਨ ਦੀ ਉਹ ਘਰੋਂ ਹੋ ਕੇ ਆਈ ਐ। ਅੱਜ ਵੀ ਉਸ ਦੀ ਬੀਬੀ ਉਸਨੂੰ ਉਡੀਕਦੀ ਐ ਕਿ ਬਖਸ਼ੀ ਨਹੀਂ ਆਈ। ਚਾਂਦਨੀ ਕਹਿੰਦੀ, ਬਹੁਤਾ ਮੋਹ ਨਹੀਂ ਪਾਈਦਾ ਸਰਦਾਰਾ, ਫਿਰ ਦਰਦ ਬਹੁਤ ਹੁੰਦਾ, ਨਾਲੇ ਬਖਸ਼ੀ ਹੁਣ ਨਿੱਤ ਨਹੀਂ ਤੇਰੇ ਘਰ ਜਾ ਸਕਦੀ। ਜੰਟਾ ਕਹਿੰਦਾ, ਨਾ ਨਾ ਚਾਂਦਨੀ ਭੈਣ, ਤੂੰ ਮੇਰੇ। ਐਨੇ ਨੂੰ ਰਸ਼ੀਦ ਅੰਦਰ ਆਉਣ ਆਵਾਜ਼ ਮਾਰਦਾ ਹੈ ਤੇ ਜੰਟਾ ਗੱਲ ਅੱਧ ਵਿਚਕਾਰ ਛੱਡ ਕੇ ਅੰਦਰ ਰਸ਼ੀਦ ਕੋਲ ਬੈਠ ਜਾਂਦਾ ਹੈ ਤੇ ਰਸ਼ੀਦ ਕਹਿੰਦਾ, ਹੋਰ ਸੁਣਾਓ ਸਰਦਾਰ ਜੀ, ਫਿਰ ਕਿਸ ਤਰ੍ਹਾਂ ਆਣਾ ਹੋਇਆ ਸਾਡੇ ਵੱਲ? ਜੰਟਾ ਕਹਿੰਦਾ, ਰਸ਼ੀਦ ਮੀਆਂ, ਮੈਂ ਬੜੀ ਆਸ ਲਾ ਕੇ ਆਇਆ ਹਾਂ ਤੁਹਾਡੇ ਕੋਲ। ਰਸ਼ੀਦ ਕਹਿੰਦਾ, ਭਲਾ ਸਾਡੇ ਗਰੀਬਾਂ ਤੋਂ ਕਿਹੜੀ ਆਸ ਲਗਾ ਰੱਖੀ ਹੈ ਤੁਸੀਂ ਸਰਦਾਰ ਜੀ, ਸਾਡੇ ਕੋਲ ਕੀ ਹੈ ਐਸਾ? ਜੰਟਾ ਕਹਿੰਦਾ, ਤੁਸੀਂ ਤਾਂ ਬਹੁਤ ਅਮੀਰ ਹੋ ਰਸ਼ੀਦ ਮੀਆਂ, ਜਿਸ ਕੋਲ ਬਖਸ਼ੀ ਵਰਗੀ ਪਿਆਰੀ ਧੀ ਹੈ। ਰਸ਼ੀਦ ਕਹਿੰਦਾ, ਅੱਛਾ ਅੱਛਾ, ਉਹ ਤਾਂ ਹੈ ਅਮੀਰ, ਨਹੀਂ ਬਲਕਿ ਬਹੁਤ ਹੀ ਜ਼ਿਆਦਾ ਅਮੀਰ ਹਾਂ ਫਿਰ ਮੈਂ। ਉਹ ਵਾਕਈ ਮੇਰੀ ਦੌਲਤ, ਸ਼ੋਹਰਤ, ਇੱਜ਼ਤ ਸਭ ਉਹੀ ਹੈ। ਤੁਸੀਂ ਸਹੀ ਕਿਹਾ ਸਰਦਾਰ ਜੀ। ਜੰਟਾ ਕਹਿੰਦਾ, ਹਾਂ ਰਸ਼ੀਦ ਮੀਆਂ, ਧੀਆਂ ਧਨ ਦੌਲਤ ਤੋਂ ਵੀ ਵੱਧ ਕੇ ਹੁੰਦੀਆਂ ਨੇ, ਪਰ ਮੈਂ। ਰਸ਼ੀਦ ਕਹਿੰਦਾ, ਪਰ ਕੀ ਸਰਦਾਰ ਜੀ, ਦੱਸੋ ਪਰ ਕੀ? ਜੰਟਾ ਕਹਿੰਦਾ, ਮੈਂ ਵੀ ਬਹੁਤ ਅਮੀਰ ਸੀ, ਮੇਰੇ ਘਰ ਤਿੰਨ ਧੀਆਂ ਹਨ। ਰਸ਼ੀਦ ਕਹਿੰਦਾ, ਵਾਹ ਬਈ ਵਾਹ ਸਰਦਾਰ ਜੀ, ਫਿਰ ਤਾਂ ਤੁਸੀਂ ਸਾਡੇ ਨਾਲੋਂ ਵੀ ਜ਼ਿਆਦਾ ਅਮੀਰ ਹੋਏ। ਜੰਟਾ ਕਹਿੰਦਾ, ਪਰ ਮੇਰੇ ਘਰ ਇੱਕ ਧੀ ਹੋਰ ਦਿੱਤੀ ਸੀ ਉਸ ਵਾਹਿਗੁਰੂ ਨੇ। ਰਸ਼ੀਦ ਕਹਿੰਦਾ, ਅੱਛਾ। ਜੰਟਾ ਕਹਿੰਦਾ, ਹਾਂ ਰਸ਼ੀਦ ਮੀਆਂ, ਮੈਂ ਚਾਰਾਂ ਧੀਆਂ ਦਾ ਪਿਓ ਹਾਂ, ਪਰ ਮੇਰੀ ਉਹ ਧੀ, ਚੌਥੀ ਧੀ ਕਿਤੇ ਖੋ ਗਈ ਸੀ। ਰਸ਼ੀਦ ਕਹਿੰਦਾ, ਖੋ ਗਈ ਸੀ ਮਤਲਬ ਹੁਣ ਕਿੱਥੇ ਹੈ ਉਹ? ਐਨੇ ਨੂੰ ਚਾਂਦਨੀ ਅੰਦਰ ਆ ਜਾਂਦੀ ਹੈ ਤੇ ਕਹਿੰਦੀ ਹੈ, ਚਾਂਦਨੀ ਕਹਿੰਦੀ, ਰਸ਼ੀਦ ਮੀਆਂ, ਰੋਟੀ ਬਣ ਗਈ ਹੈ, ਹੱਥ ਮੂੰਹ ਧੋ ਲਵੋ, ਮੈਂ ਰੋਟੀ ਲੈ ਆਉਂਦੀ ਹਾਂ ਤੇ ਸਰਦਾਰ ਜੀ ਤੁਸੀਂ ਵੀ ਉੱਠ ਕੇ ਹੱਥ ਧੋ ਲਵੋ। ਜੰਟਾ ਕਹਿੰਦਾ, ਕੋਈ ਗੱਲ ਨਹੀਂ ਭੈਣ ਮੇਰੀਏ, ਤੁਸੀਂ ਛਕੋ। ਰਸ਼ੀਦ ਕਹਿੰਦਾ, ਕਿਉਂ ਬਈ ਸਰਦਾਰ ਜੀ, ਸਾਡੇ ਗਰੀਬਾਂ ਦੇ ਘਰ ਦਾ ਪ੍ਰਸ਼ਾਦਾ ਪਾਣੀ ਚੰਗਾ ਨਹੀਂ ਲੱਗਦਾ ਤੁਹਾਨੂੰ? ਜੰਟਾ ਕਹਿੰਦਾ, ਨਹੀਂ ਨਹੀਂ ਰਸ਼ੀਦ ਮੀਆਂ, ਇਹ ਗੱਲ ਨਹੀਂ। ਰਸ਼ੀਦ ਕਹਿੰਦਾ, ਫਿਰ ਉੱਠੋ ਤੇ ਆਜੋ, ਹੱਥ ਮੂੰਹ ਧੋ ਕੇ ਬੈਠੋ ਸਾਡੇ ਨਾਲ ਰੋਟੀ ਖਾਣ ਨੂੰ, ਸਾਡੇ ਗਰੀਬਾਂ ਦੀ ਵੀ ਖਾ ਕੇ ਦੇਖੋ ਰੋਟੀ। ਜੰਟਾ ਕਹਿੰਦਾ, ਰਸ਼ੀਦ ਮੀਆਂ, ਇਹ ਕਹਿ ਕੇ ਤੁਸੀਂ ਮੈਨੂੰ ਸ਼ਰਮਿੰਦਾ ਨਾ ਕਰੋ, ਚਲੋ ਛਕਦੇ ਹਾਂ, ਤੁਸੀਂ ਇਹ ਨਾ ਕਹੋ ਪਰ। ਤੇ ਚਾਂਦਨੀ ਦੋਹਾਂ ਨੂੰ ਰੋਟੀ ਫੜਾ ਦਿੰਦੀ ਹੈ ਤੇ ਉਹਨਾਂ ਕੋਲ ਬੈਠ ਜਾਂਦੀ ਹੈ ਤੇ ਉਹਨਾਂ ਦੀਆਂ ਗੱਲਾਂ ਸੁਣਨ ਲੱਗਦੀ ਹੈ। ਜੰਟਾ ਕਹਿੰਦਾ, ਬਹੁਤ ਸਵਾਦ ਬਣਾਈ ਹੈ ਤੁਸੀਂ ਇਹ ਰੋਟੀ, ਮੇਰਾ ਵੀ ਇੱਥੇ ਲਿਖਿਆ ਸੀ ਅੰਨ ਪਾਣੀ, ਕਿਉਂ ਰਸ਼ੀਦ ਮੀਆਂ? ਰਸ਼ੀਦ ਕਹਿੰਦਾ, ਹਾਂ ਹਾਂ ਕਿਉਂ ਨਹੀਂ, ਉਹ ਕਹਿੰਦੇ ਹੁੰਦੇ ਆ ਨਾ ਕਿ ਦਾਣੇ ਦਾਣੇ ਪਰ ਲਿਖਾ ਹੈ ਖਾਣੇ ਵਾਲੇ ਕਾ ਨਾਮ। ਚਾਂਦਨੀ ਕਹਿੰਦੀ, ਇਹ ਸਭ ਉਸ ਮੌਲਾ ਦੀ ਰਚਾਈ ਖੇਡ ਹੈ ਸਰਦਾਰਾ, ਉਸ ਦਿਨ ਤੁਹਾਡੇ ਘਰੋਂ ਰੋਟੀ ਲੈ ਖਾਧੀ ਸੀ, ਅੱਜ ਤੂੰ ਸਾਡੇ ਗਰੀਬਾਂ ਦੀ ਰੋਟੀ ਛਕ ਰਿਹਾ ਏਂ, ਇਹ ਉਸ ਦੀ ਰਚਨਾ ਹੈ ਸਭ। ਜੰਟਾ ਕਹਿੰਦਾ, ਹਾਂ ਬਿਲਕੁਲ ਭੈਣੇ, ਸਹੀ ਕਿਹਾ ਤੁਸੀਂ, ਇਹ ਸਭ ਉਸੇ ਦੀ ਹੀ ਰਚਨਾ ਹੈ। ਸੱਚ ਆਪਣੀ ਬਖਸ਼ੀ ਨਹੀਂ ਦਿਖੀ?
ਆਈ ਨਹੀਂ ਅਜੇ? ਚਾਂਦਨੀ ਕਹਿੰਦੀ, ਨਹੀਂ ਆਈ ਨਹੀਂ ਸਰਦਾਰਾ। ਰਸ਼ੀਦ ਕਹਿੰਦਾ, ਪਰ ਉਹ ਗਈ ਕਿੱਥੇ ਐ? ਮੈਂ ਤਾਂ ਉਸ ਨੂੰ ਹੁਣੇ ਬਾਨੋ ਕੋਲ ਬੈਠੀ ਦੇਖਿਆ ਸੀ। ਚਾਂਦਨੀ ਕਹਿੰਦੀ, ਨਹੀਂ ਨਹੀਂ, ਉਹ ਤਾਂ ਗਈ ਹੋਈ ਆ ਬਾਨੋ ਨਾਲ, ਤੁਹਾਨੂੰ ਭੁਲੇਖਾ ਲੱਗ ਗਿਆ। ਰਸ਼ੀਦ ਕਹਿੰਦਾ, ਨਹੀਂ ਚਾਂਦਨੀ, ਇਹ ਕਿਵੇਂ ਹੋ ਸਕਦਾ, ਉਸ ਨੂੰ ਮੈਂ ਹੁਣੇ ਹੀ ਦੇਖਿਆ। ਚਾਂਦਨੀ ਕਹਿੰਦੀ, ਤੁਸੀਂ ਸਮਝੋ ਰਸ਼ੀਦ ਮੀਆਂ, ਉਹ ਨਹੀਂ ਹੈ। ਜੰਟਾ ਕਹਿੰਦਾ, ਫਿਰ ਨਹੀਂ ਹੋਣੀ ਰਸ਼ੀਦ ਮੀਆਂ, ਤੁਹਾਨੂੰ ਭੁਲੇਖਾ ਲੱਗ ਗਿਆ ਹੋਣਾ, ਚਾਂਦਨੀ ਭੈਣ ਨੇ ਕਿਉਂ ਝੂਠ ਬੋਲਣਾ ਭਲਾ। ਰਸ਼ੀਦ ਕਹਿੰਦਾ, ਪਰ ਸਰਦਾਰ ਜੀ। ਜੰਟਾ ਕਹਿੰਦਾ, ਪਰ ਪੁਰ ਛੱਡੋ, ਤੁਸੀਂ ਪ੍ਰਸ਼ਾਦਾ ਛਕੋ ਰਸ਼ੀਦ ਮੀਆਂ। ਤੇ ਫਿਰ ਰਸ਼ੀਦ ਰੋਟੀ ਖਾ ਕੇ ਹੱਥ ਧੋਣ ਜਾਂਦਾ ਤੇ ਚਾਂਦਨੀ ਨੂੰ ਆਵਾਜ਼ ਮਾਰਦਾ ਹੈ ਤੇ ਉਸ ਨੂੰ ਕੋਲ ਬੁਲਾ ਪੁੱਛਦਾ ਹੈ। ਰਸ਼ੀਦ ਕਹਿੰਦਾ, ਚਾਂਦਨੀ, ਇਹ ਕੀ ਝੂਠ ਕਿਉਂ ਬੋਲ ਰਹੀ ਹੈ ਤੂੰ? ਮੈਂ ਬਖਸ਼ੀ ਨੂੰ ਹੁਣ ਦੋ ਮਿੰਟ ਪਹਿਲਾਂ ਤੱਕਿਆ ਬਾਨੋ ਕੋਲ ਬੈਠੀ ਨੂੰ। ਚਾਂਦਨੀ ਕਹਿੰਦੀ, ਤੁਸੀਂ ਚੁੱਪ ਰਹੋ ਬਸ ਰਸ਼ੀਦ ਮੀਆਂ। ਰਸ਼ੀਦ ਕਹਿੰਦਾ, ਪਰ ਕਿਉਂ ਚੁੱਪ ਰਹਾਂ ਮੈਂ, ਕੀ ਗੱਲ ਹੈ? ਚਾਂਦਨੀ ਕਹਿੰਦੀ, ਤੁਸੀਂ ਨਹੀਂ ਜਾਣਦੇ ਬਸ, ਮੈਂ ਜੋ ਵੀ ਕਰ ਰਹੀ ਹਾਂ ਸਹੀ ਕਰ ਰਹੀ ਹਾਂ, ਤੁਸੀਂ ਮੈਨੂੰ ਗਲਤ ਨਾ ਸਮਝੋ ਰਸ਼ੀਦ ਮੀਆਂ। ਰਸ਼ੀਦ ਕਹਿੰਦਾ, ਸਹੀ ਕਰ ਰਹੀ ਏਂ, ਗਲਤ ਨਾ ਸਮਝਾ, ਇਹ ਸਭ ਕੁਝ ਮੈਨੂੰ ਸਮਝ ਨਹੀਂ ਆ ਰਿਹਾ। ਚਾਂਦਨੀ ਕਹਿੰਦੀ, ਬਸ ਤੁਸੀਂ ਚੁੱਪ ਰਹੋ। ਰਸ਼ੀਦ ਕਹਿੰਦਾ, ਚਾਂਦਨੀ ਕੀ ਗੱਲ ਹੈ, ਇਹ ਕੀ ਹੋ ਰਿਹਾ, ਮੈਨੂੰ ਦੱਸ ਤਾਂ ਸਹੀ। ਚਾਂਦਨੀ ਕਹਿੰਦੀ, ਮੈਂ ਸਭ ਦੱਸਦੀ ਹਾਂ, ਪਰ ਥੋੜ੍ਹਾ ਚਿਰ ਰੁਕੋ। ਰਸ਼ੀਦ ਕਹਿੰਦਾ, ਠੀਕ ਹੈ ਚਾਂਦਨੀ, ਪਰ ਕੁਝ ਗਲਤ ਨਾ ਹੋਵੇ ਇਹ ਸੋਚ ਕੇ ਰੱਖ ਕੇ ਕਰੀਂ ਜੋ ਵੀ ਕਰ ਰਹੀ ਹੈ ਤੂੰ। ਜੰਟਾ ਕਹਿੰਦਾ, ਉਹ ਭਾਈ ਰਸ਼ੀਦ ਮੀਆਂ ਕਿੱਥੇ ਚਲੇ ਗਏ? ਰਸ਼ੀਦ ਕਹਿੰਦਾ, ਆ ਗਿਆ ਸਰਦਾਰਾ, ਆ ਬਸ ਹੱਥ ਧੋਣ ਗਿਆ ਸੀ। ਜੰਟਾ ਕਹਿੰਦਾ, ਅੱਛਾ ਅੱਛਾ, ਆਜੋ ਬੈਠੋ ਰਸ਼ੀਦ ਮੀਆਂ। ਰਸ਼ੀਦ ਕਹਿੰਦਾ, ਲਓ ਸਰਦਾਰ ਜੀ, ਆਪਾਂ ਹੁਣ ਤੁਹਾਡੇ ਕੋਲ ਹੀ ਹਾਂ, ਹੋਰ ਸੁਣਾਓ। ਜੰਟਾ ਕਹਿੰਦਾ, ਰਸ਼ੀਦ ਮੀਆਂ, ਮੈਂ ਇੱਕ ਫਰਿਆਦ ਲੈ ਕੇ ਆਇਆ ਹਾਂ ਤੁਹਾਡੇ ਕੋਲ, ਮੇਰੀ ਫਰਿਆਦ ਸੁਣ ਮੇਰੀ ਝੋਲੀ ਨੂੰ ਖਾਲੀ ਨਾ ਮੋੜੀਂ। ਰਸ਼ੀਦ ਕਹਿੰਦਾ, ਫਰਿਆਦ, ਝੋਲੀ, ਕੀ ਮਤਲਬ ਸਰਦਾਰਾ? ਜੰਟਾ ਕਹਿੰਦਾ, ਰਸ਼ੀਦ ਮੀਆਂ, ਮੈਂ ਇੱਕ ਆਸ ਲੈ ਕੇ ਆਇਆ ਹਾਂ ਇਸ ਗਰੀਬ ਇੱਕ ਨਵ ਜੰਮੀ ਬੱਚੀ ਅੱਜ ਤੋਂ ਦਸ ਸਾਲ ਪਹਿਲਾਂ ਉਹਦੇ ਘਰੋਂ ਗੁੰਮ ਹੋ ਗਈ ਸੀ। ਰਸ਼ੀਦ ਕਹਿੰਦਾ, ਅੱਛਾ, ਉਹ ਕਿਵੇਂ? ਜੰਟਾ ਕਹਿੰਦਾ, ਇਹ ਨਹੀਂ ਪਤਾ ਪਰ। ਰਸ਼ੀਦ ਕਹਿੰਦਾ, ਹਾਂ ਹਾਂ ਸਰਦਾਰਾ ਦੱਸ, ਪਰ ਕੀ? ਜੰਟਾ ਕਹਿੰਦਾ, ਉਹ ਮੇਰੀ ਬੱਚੀ ਹੁਣ ਤੁਹਾਡੇ ਘਰ ਦੀ ਰੌਣਕ ਹੈ ਰਸ਼ੀਦ ਮੀਆਂ, ਉਹ ਮੇਰੀ ਧੀ ਹੈ, ਬਖਸ਼ੀ ਮੇਰੀ ਧੀ ਆ। ਰਸ਼ੀਦ ਕਹਿੰਦਾ, ਸਰਦਾਰਾ ਇਹ ਕੀ ਕਹਿ ਰਿਹਾ ਏ ਤੂੰ, ਇਹ ਕਿਵੇਂ ਹੋ ਸਕਦਾ? ਜੰਟਾ ਕਹਿੰਦਾ, ਦੇਖ ਰਸ਼ੀਦ ਮੀਆਂ, ਉਹ ਦਸ ਸਾਲ ਪਹਿਲਾਂ ਤੁਹਾਨੂੰ ਇੱਕ ਸੜਕ ਦੇ ਕੰਢੇ ਤੇ ਪਈ ਮਿਲੀ ਸੀ ਤੇ ਉਸੇ ਰਾਤ ਮੇਰੀ ਧੀ ਗੁੰਮ ਹੋਈ ਸੀ। ਰਸ਼ੀਦ ਕਹਿੰਦਾ, ਪਰ ਇਹ ਕਿਵੇਂ ਮੰਨ ਲਈਏ ਕਿ ਉਹ ਬੱਚੀ ਹੀ ਬਖਸ਼ੀ ਹੈ?
ਜੰਟਾ ਕਹਿੰਦਾ, ਰਸ਼ੀਦ ਮੀਆਂ, ਉਸਦੀ ਬਾਂਹ ਤੇ ਉਹ ਲਸਣ ਦਾ ਨਿਸ਼ਾਨ ਆ ਜੋ ਮੇਰੀ ਬੱਚੀ ਦੀ ਬਾਂਹ ਤੇ ਜਮਾਂਦਰੂ ਸੀ। ਚਾਂਦਨੀ ਕਹਿੰਦੀ, ਸਰਦਾਰਾ, ਮੈਨੂੰ ਪਤਾ ਸੀ ਤੂੰ ਇਹ ਕਰੇਂਗਾ ਹੀ, ਤੇਰੀ ਨਿਗਾਹ ਮੇਰੀ ਬਖਸ਼ੀ ਤੇ ਆ, ਇਹ ਸਭ ਤੇਰੀ ਚਾਲ ਹੈ ਸਰਦਾਰਾ। ਜੰਟਾ ਕਹਿੰਦਾ, ਨਾ ਨਾ ਭੈਣ ਮੇਰੀਏ, ਮੇਰੀ ਕੋਈ ਚਾਲ ਨਹੀਂ, ਇਹ ਤਾਂ ਮੇਰੀ ਧੀ ਹੈ, ਰੋਂਦਾ ਹੋਇਆ ਕਹਿੰਦਾ ਹੈ। ਰਸ਼ੀਦ ਕਹਿੰਦਾ, ਸਰਦਾਰਾ ਚੁੱਪ ਕਰ, ਜਵਾਕਾਂ ਵਾਂਗ ਰੋ ਨਾ, ਚੁੱਪ ਕਰ। ਜੰਟਾ ਕਹਿੰਦਾ, ਰਸ਼ੀਦ ਮੀਆਂ, ਰੋਣਾ ਹੀ ਭਾਗਾਂ ਵਿੱਚ ਪਾ ਲਿਆ ਅਸੀਂ ਆਪਣੇ, ਹੁਣ ਕਰੀਏ ਵੀ ਤਾਂ ਕੀ ਕਰੀਏ? ਚਾਂਦਨੀ ਕਹਿੰਦੀ, ਸਰਦਾਰਾ, ਇਹ ਰੋਣ ਧੋਣ ਨਾਲ ਕੁਝ ਨਹੀਂ ਹੋਣ ਵਾਲਾ, ਉਹ ਮੇਰੀ ਧੀ ਹੈ ਤੇ ਤੂੰ ਉਸ ਬਾਰੇ ਕੁਝ ਨਾ ਬੋਲੇ ਤਾਂ ਬਿਹਤਰ ਹੋਵੇਗਾ। ਰਸ਼ੀਦ ਕਹਿੰਦਾ, ਚਾਂਦਨੀ, ਇੱਕ ਵਾਰ ਉਹਦੀ ਪੂਰੀ ਗੱਲ ਤਾਂ ਸੁਣ, ਉਹ ਕੀ ਕਹਿਣਾ ਚਾਹੁੰਦਾ ਹੈ, ਕੀ ਹੋਇਆ ਉਸ ਨਾਲ? ਚਾਂਦਨੀ ਕਹਿੰਦੀ, ਮੈਨੂੰ ਸਾਰਾ ਪਤਾ ਇਸ ਬਾਰੇ, ਮੈਨੂੰ ਕੁਝ ਸੁਣਨ ਦੀ ਲੋੜ ਨਹੀਂ, ਮੈਨੂੰ ਇਸ ਦੀ ਨੀਅਤ ਬਾਰੇ ਪਹਿਲਾਂ ਹੀ ਪਤਾ ਲੱਗ ਗਿਆ ਸੀ। ਇਹਨਾਂ ਮਗਰਮੱਛ ਦੇ ਹੰਝੂਆਂ ਦਾ ਕੋਈ ਫਾਇਦਾ ਨਹੀਂ ਹੋਣਾ ਤੈਨੂੰ ਸਰਦਾਰਾ। ਰਸ਼ੀਦ ਕਹਿੰਦਾ, ਚਾਂਦਨੀ, ਆਪਣੀ ਜ਼ੁਬਾਨ ਤੇ ਲਗਾਮ ਕੱਸ। ਚਾਂਦਨੀ ਕਹਿੰਦੀ, ਮੈਂ ਕਹਿ ਚੁੱਕੀ ਹਾਂ ਕਿ ਇਹ ਮੇਰੀ ਬਖਸ਼ੀ ਬਾਰੇ ਗੱਲ ਨਾ ਕਰੇ ਬਸ। ਜੰਟਾ ਕਹਿੰਦਾ, ਭੈਣ ਮੇਰੀਏ, ਉਹ ਧੰਨ ਕੌਰ ਦੀ ਜ਼ਿੰਦਗੀ ਹੈ, ਉਹ ਧੰਨ ਕੌਰ ਦੇ ਢਿੱਡ ਦੀ ਆਂਦਰ ਆ, ਤੂੰ ਹਾਲ ਵੀ ਦੇਖਿਆ ਉਸਦਾ, ਉਹ ਮਰ ਜਾਊਗੀ ਭੈਣ ਮੇਰੀਏ, ਉਹ ਮਰ ਜਾਊਗੀ। ਚਾਂਦਨੀ ਕਹਿੰਦੀ, ਉਸਨੂੰ ਭਲਾ ਮੈਂ ਜਨਮ ਨਹੀਂ ਦਿੱਤਾ, ਪਰ ਉਹ ਮੇਰੀ ਵੀ ਜ਼ਿੰਦਗੀ ਹੈ, ਮੇਰੀ ਵੀ ਜਿੰਦ ਜਾਨ ਆ। ਜੰਟਾ ਕਹਿੰਦਾ, ਭੈਣ ਤੂੰ ਇੱਕ ਔਰਤ ਆ, ਤੈਨੂੰ ਤਾਂ ਔਰਤ ਦੇ ਦਰਦ ਦਾ ਪਤਾ ਹੋਣਾ ਚਾਹੀਦਾ, ਇੰਜ ਨਾ ਕਰ ਮੇਰੀ ਭੈਣ, ਮੋੜ ਦੇ ਮੇਰੀ ਬੱਚੀ ਨੂੰ, ਮੋੜ ਦੇ ਸਾਡੀ ਧੀ ਨੂੰ। ਚਾਂਦਨੀ ਕਹਿੰਦੀ, ਨਹੀਂ ਸਰਦਾਰਾ, ਮੈਂ ਤੈਨੂੰ ਪਹਿਲਾਂ ਵੀ ਕਹਿ ਚੁੱਕੀ ਹਾਂ ਕਿ ਇਹ ਨਹੀਂ ਹੋ ਸਕਦਾ, ਮੈਂ ਬਖਸ਼ੀ ਨੂੰ ਨਹੀਂ ਦੇ ਸਕਦੀ। ਜੰਟਾ ਕਹਿੰਦਾ, ਮੈਂ ਆਪਣੀ ਪੱਗ ਤੇਰੇ ਪੈਰੀਂ ਰੱਖਦਾ ਹਾਂ ਭੈਣ, ਲੈ ਭੈਣ ਮੇਰੀਏ, ਨਾ ਨਾ ਕਰ, ਪੱਗ ਤੂੰ ਸਿਰ ਤੋਂ ਉਤਾਰ। ਚਾਂਦਨੀ ਦੇ ਪੈਰਾਂ ਵਿੱਚ ਰੱਖਦਾ ਹੋਇਆ ਕਹਿੰਦਾ ਹੈ। ਰਸ਼ੀਦ ਕਹਿੰਦਾ, ਨਾ ਨਾ ਸਰਦਾਰਾ, ਆਹ ਪੱਗ ਨੂੰ ਚੁੱਕ, ਇਹ ਨਾ ਕਰ, ਇਹ ਸਿਰ ਤੇ ਹੀ ਸ਼ੋਭਦੀ ਹੈ, ਪੈਰਾਂ ਵਿੱਚ ਨਹੀਂ। ਆਪਣੇ ਹੱਥਾਂ ਨਾਲ ਮੁੜ ਜੰਟੇ ਦੇ ਸਿਰ ਤੇ ਪੱਗ ਚੁੱਕ ਰੱਖਦਾ ਹੈ। ਚਾਂਦਨੀ ਕਹਿੰਦੀ, ਸਰਦਾਰਾ, ਆਖਰ ਕਿਉਂ ਮੇਰੀ ਬਖਸ਼ੀ ਮਗਰ ਹੱਥ ਧੋ ਕੇ ਪਿਆ ਏ ਤੂੰ? ਤੇਰੇ ਕੋਲ ਤਾਂ ਪਹਿਲਾਂ ਵੀ ਤਿੰਨ ਕੁੜੀਆਂ ਨੇ, ਪਰ ਇਸ ਬੇ-ਔਲਾਦ ਨੂੰ ਤਾਂ ਮਸਾਂ ਅੱਲਾਹ ਤਾਲਾ ਨੇ ਇੱਕ ਖੇਡ ਦਿੱਤੀ ਏ, ਜਿਸ ਨਾਲ ਖੇਡ ਮੈਂ ਆਪਣੀ ਜ਼ਿੰਦਗੀ ਦੇ ਸਾਰੇ ਦੁੱਖਾਂ ਨੂੰ ਭੁੱਲ ਗਈ ਹਾਂ। ਇਹ ਨਹੀਂ ਹੋ ਸਕਦਾ ਜੋ ਤੂੰ ਸੋਚ ਰਿਹਾ ਏ। ਜੰਟਾ ਕਹਿੰਦਾ, ਫੇਰ ਦੱਸ ਮੈਂ ਕੀ ਕਰਾਂ ਭੈਣ ਮੇਰੀਏ, ਮੈਂ ਕੀ ਕਰਾਂ ਇਹੋ ਜਿਹਾ ਕਿ ਮੇਰੀ ਬੱਚੀ ਨੂੰ ਤੂੰ ਮੇਰੀ ਝੋਲੀ ਵਿੱਚ ਪਾ ਦੇਵੇਂ? ਮੈਂ ਕੀ ਕਰਾਂ ਭੈਣੇ, ਦੱਸ ਮੈਂ ਕੀ ਕਰਾਂ?
ਰਸ਼ੀਦ ਕਹਿੰਦਾ, ਸਰਦਾਰਾ ਕੋਈ ਨਾ, ਦਿਲ ਹੌਲਾ ਨਾ ਕਰ, ਰੋ ਨਾ, ਚੁੱਪ ਕਰ। ਚਾਂਦਨੀ ਕਹਿੰਦੀ, ਰਸ਼ੀਦ ਮੀਆਂ, ਮੈਂ ਤੁਹਾਨੂੰ ਕਹਿ ਦਿੱਤਾ ਕਿ ਮੈਂ ਆਪਣੀ ਬੱਚੀ ਨੂੰ ਇਸ ਨੂੰ ਨਹੀਂ ਦੇਣਾ। ਇਹ ਝੂਠ ਬੋਲ ਕੇ ਮੇਰੀ ਬੱਚੀ ਨੂੰ ਹਥਿਆਉਣਾ ਚਾਹੁੰਦਾ ਹੈ। ਮੈਂ ਬਸ ਇਸ ਬੱਚੀ ਨੂੰ ਨਹੀਂ ਦੇਣਾ। ਜੰਟਾ ਕਹਿੰਦਾ, ਭੈਣ ਮੇਰੀਏ, ਮੈਂ ਕਿਉਂ ਝੂਠ ਬੋਲਾਂਗਾ? ਮੈਂ ਕਿਉਂ ਇਸ ਬੱਚੀ ਨੂੰ ਤੇਰੇ ਤੋਂ ਹਥਿਆਵਾਂਗਾ? ਇਹ ਮੇਰੀ ਧੀ ਹੈ, ਇਹ ਮੇਰਾ ਖੂਨ ਹੈ। ਚਾਂਦਨੀ ਕਹਿੰਦੀ, ਤੈਨੂੰ ਅੱਜ ਇਹ ਵੀ ਪਤਾ ਲੱਗ ਗਿਆ ਕਿ ਇਹ ਤੇਰੀ ਧੀ ਹੈ, ਤੇਰਾ ਖੂਨ ਹੈ। ਜੰਟਾ ਕਹਿੰਦਾ, ਤੈਨੂੰ ਕੀ ਪਤਾ ਭੈਣੇ, ਮੈਂ ਕਿੱਥੇ ਕਿੱਥੇ ਲੱਭਿਆ ਇਸ ਬੱਚੀ ਨੂੰ, ਮੈਂ ਕਿੱਥੇ ਕਿੱਥੇ ਮੱਥੇ ਰਗੜਿਆ ਇਸ ਖਾਤਰ, ਕਿੱਥੇ ਕਿੱਥੇ ਸੁੱਖਾਂ ਸੁੱਖੀਆਂ ਨੇ ਇਸ ਖਾਤਰ। ਚਾਂਦਨੀ ਕਹਿੰਦੀ, ਚੱਲ ਮੰਨ ਲੈਂਦੀ ਹਾਂ ਕਿ ਇਹ ਤੇਰੀ ਹੀ ਬੱਚੀ ਹੈ, ਪਰ ਤੈਨੂੰ ਇਹ ਵੀ ਪਤਾ ਕਿ ਇਸ ਇੱਕ ਦੋ ਦਿਨਾਂ ਦੀ ਬੱਚੀ ਨੂੰ ਮੈਂ ਕਿਵੇਂ ਆਪਣਾ ਦੁੱਧ ਪਿਲਾ ਕੇ ਐਡਾ ਕੀਤਾ, ਕਿਵੇਂ ਇਹ ਮੇਰੀਆਂ ਸਾਹਾਂ ਵਿੱਚ ਵੱਸਦੀ ਹੈ। ਜੰਟਾ ਕਹਿੰਦਾ, ਪਰ ਇਸ ਦੀ ਮਾਂ ਬਾਰੇ ਸੋਚ ਚਾਂਦਨੀ ਭੈਣ, ਉਹ ਮਰ ਜਾਵੇਗੀ। ਚਾਂਦਨੀ ਕਹਿੰਦੀ, ਤੇ ਇੱਥੇ ਮੈਂ ਮਰ ਜਾਵਾਂਗੀ, ਉਹ ਵੀ ਕੁਝ ਖਾ ਕੇ। ਜੇ ਹੁਣ ਤੂੰ ਮੇਰੀ ਬੱਚੀ ਨੂੰ ਲਿਜਾਣ ਬਾਰੇ ਕਿਹਾ ਸੁਣਿਆ, ਮੈਂ ਆਪਣੇ ਆਪ ਨੂੰ ਖਤਮ ਕਰ ਲੈਣਾ ਹੁਣ। ਹੁਣ ਨਾ ਗੱਲ ਕਰੀ ਮੇਰੀ ਧੀ ਬਖਸ਼ੀ ਦੀ। ਜੰਟਾ ਕਹਿੰਦਾ, ਉਹ ਨਾ ਨਾ ਮੇਰੀ ਭੈਣੇ, ਇਹ ਨਾ ਕਹਿ, ਮੈਂ ਤਾਂ ਪਹਿਲਾਂ ਹੀ ਬਹੁਤ ਵੱਡਾ ਪਾਪੀ ਹਾਂ, ਮੈਂ ਤੈਨੂੰ ਕਿਉਂ ਮਾਰਾਂ? ਠੀਕ ਆ ਭੈਣੇ, ਮੈਂ ਸਵੇਰੇ ਹੁੰਦਿਆਂ ਹੀ ਚਲਾ ਜਾਵਾਂਗਾ, ਤੂੰ ਫਿਕਰ ਨਾ ਕਰ। ਐਨੇ ਨੂੰ ਭੱਜੀ ਭੱਜੀ ਬਖਸ਼ੀ ਅੰਦਰ ਆ ਜਾਂਦੀ ਹੈ ਤੇ ਸਾਰਿਆਂ ਨੂੰ ਦੇਖ ਕਹਿੰਦੀ ਹੈ, ਬਖਸ਼ੀ ਕਹਿੰਦੀ, ਸਰਦਾਰ ਜੀ ਤੁਸੀਂ ਇੱਥੇ ਹੈਂ, ਰੋ ਕਿਉਂ ਰਹੇ ਹੋ, ਕੀ ਹੋਇਆ ਤੁਹਾਨੂੰ? ਜੰਟਾ ਕਹਿੰਦਾ, ਕੁਝ ਨਹੀਂ ਮੇਰੀ ਧੀਏ, ਕੁਝ ਨਹੀਂ ਬਸ। ਬਖਸ਼ੀ ਕਹਿੰਦੀ, ਬੀਬੀ ਜੀ ਤਾਂ ਠੀਕ ਆ ਨਾ, ਉਹਨਾਂ ਨੂੰ ਤਾਂ ਨਹੀਂ ਕੁਝ ਹੋਇਆ? ਜੰਟਾ ਕਹਿੰਦਾ, ਨਾ ਨਾ ਧੀਏ, ਉਹ ਤਾਂ ਠੀਕ ਹੈ, ਤੇਰੇ ਹੱਥ ਲਾਉਣ ਨਾਲ ਉਹ ਦੁਬਾਰਾ ਬੋਲਣ ਚੱਲਣ ਤੇ ਤੁਰਨ ਫਿਰਨ ਲੱਗ ਗਈ ਹੈ ਧੀਏ। ਬਖਸ਼ੀ ਕਹਿੰਦੀ, ਅੱਛਾ, ਬੀਬੀ ਜੀ ਤੁਰੇ ਫਿਰਦੇ ਨੇ ਹੁਣ? ਸੱਚੀ ਇਹ ਸੱਚ ਹੈ? ਸੁਣਦੇ ਹੋ ਅੰਮਾ, ਬੀਬੀ ਜੀ ਹੁਣ ਤੁਰਨ ਫਿਰਨ ਲੱਗ ਪਏ ਨੇ। ਚਾਂਦਨੀ ਕਹਿੰਦੀ, ਹਾਂ ਹਾਂ ਪਤਾ, ਚੱਲ ਤੂੰ ਨਾ ਬਾਨੋ ਕੋਲ ਜਾ ਕੇ ਪੈ, ਮੈਂ ਆਉਂਦੀ ਹਾਂ ਉੱਥੇ, ਚੱਲ ਤੂੰ ਚੰਗਾ। ਜੰਟਾ ਕਹਿੰਦਾ, ਕੁਝ ਚਿਰ ਗੱਲਾਂ ਤਾਂ ਕਰ ਲੈਣ ਦੇ ਭੈਣ ਮੇਰੀਏ, ਐਨਾ ਵੀ ਕੀ ਹੈ। ਚਾਂਦਨੀ ਕਹਿੰਦੀ, ਨਹੀਂ ਨਹੀਂ, ਇਸਨੇ ਸੌਣਾ, ਸਵੇਰੇ ਕਰ ਲੈਣਾ ਗੱਲਾਂ ਜੋ ਕਰਨੀਆਂ। ਚੱਲ ਬਖਸ਼ੀ, ਤੈਨੂੰ ਸੁਣਿਆ ਨਹੀਂ? ਬਖਸ਼ੀ ਕਹਿੰਦੀ, ਚੰਗਾ ਸਰਦਾਰ ਜੀ, ਮੈਂ ਜਾਨੀ ਹਾਂ, ਆਪਾਂ ਸਵੇਰੇ ਗੱਲ ਕਰਾਂਗੇ, ਤੁਸੀਂ ਵੀ ਹੁਣ ਸੌਂ ਜਾਓ, ਨਾਲੇ ਆਹ ਹੰਝੂ ਨਾ ਬਹਾਓ। ਆਪਣੇ ਨਿੱਕੇ ਨਿੱਕੇ ਹੱਥਾਂ ਨਾਲ ਜੰਟੇ ਦੀਆਂ ਅੱਖਾਂ ਨੂੰ ਸਾਫ਼ ਕਰਦੇ ਹੋਏ ਕਹਿੰਦੀ ਹੈ। ਜੰਟਾ ਕਹਿੰਦਾ, ਠੀਕ ਹੈ ਧੀਏ, ਨਹੀਂ ਵਹਾਉਂਦਾ ਇਹ ਹੰਝੂ, ਵਾਹਿਗੁਰੂ ਤੈਨੂੰ ਲੰਮੀਆਂ ਉਮਰਾਂ ਲਾਵੇ। ਜਾ ਮੇਰੀ ਧੀ ਪੈ ਜਾ, ਜਾ ਕੇ ਆਪਣੀ ਅੰਮੀ ਦੀ ਗੱਲ ਸੁਣ, ਸਵੇਰੇ ਮਿਲਾਂਗੇ ਚੰਗਾ।
ਚਾਂਦਨੀ ਕਹਿੰਦੀ, ਰਸ਼ੀਦ ਮੀਆਂ, ਤੁਸੀਂ ਵੀ ਹੁਣ ਸੌਂ ਜਾਓ, ਮੈਂ ਤੁਹਾਡੇ ਬਿਸਤਰੇ ਲਗਾ ਦਿੰਦੀ ਹਾਂ, ਮੈਂ ਵੀ ਜਾ ਕੇ ਪੈਣਾ ਫੇਰ। ਤੇ ਸਾਰੇ ਜਾਣੇ ਪੈ ਜਾਂਦੇ ਹਨ ਤੇ ਜੰਟਾ ਸਾਰੀ ਰਾਤ ਰੋਂਦਾ ਰਹਿੰਦਾ ਹੈ ਤੇ ਉਹੀ ਇਹ ਸੋਚਦਾ ਰੋਂਦਾ ਕਿ ਉਹ ਧੰਨ ਕੌਰ ਨੂੰ ਕੀ ਜਵਾਬ ਦਊ, ਕਿਤੇ ਧੰਨ ਕੌਰ ਦੁਬਾਰਾ ਨਾ ਅੱਗੇ ਵਾਲੀ ਹਾਲਾਤ ਵਿੱਚ ਚਲੀ ਜਾਵੇ। ਮੈਂ ਕੀ ਕਰਾਂ ਹੁਣ, ਕਿਵੇਂ ਸਮਝਾਵਾਂਗਾ ਆਪਣੀਆਂ ਨਿੱਕੀਆਂ ਨਿੱਕੀਆਂ ਬੱਚਿਆਂ ਨੂੰ ਜੋ ਆਪਣੀ ਭੈਣ ਨੂੰ ਉਡੀਕ ਰਹੀਆਂ। ਹਾਏ ਓਏ ਰੱਬਾ, ਮੇਰੀ ਜਾਨ ਹੀ ਕੱਢ ਲੈ, ਮੈਥੋਂ ਇਹ ਸਭ ਕੁਝ ਸਹਿ ਨਹੀਂ ਹੋਣਾ। ਰੋਂਦੇ ਰੋਂਦੇ ਜੰਟੇ ਦੀ ਸਾਰੀ ਰਾਤ ਲੰਘ ਜਾਂਦੀ ਹੈ ਤੇ ਮੁਰਗੇ ਦੀ ਪਹਿਲੀ ਵਾਂਗ ਨਾਲ ਚਾਂਦਨੀ ਵੀ ਉੱਠ ਖੜਦੀ ਹੈ ਤੇ ਤੇ ਉਹ ਰਸ਼ੀਦ ਨੂੰ ਹੌਲੀ ਜਿਹੀ ਆ ਕੇ ਉਠਾਉਂਦੀ ਹੈ। ਚਾਂਦਨੀ ਕਹਿੰਦੀ, ਰਸ਼ੀਦ ਮੀਆਂ, ਰਸ਼ੀਦ ਮੀਆਂ, ਉੱਠ ਕੇ ਬੈਠੋ। ਰਸ਼ੀਦ ਕਹਿੰਦਾ, ਹਾਂ ਚਾਂਦਨੀ, ਕੀ ਗੱਲ ਹੈ, ਅੱਜ ਐਨੀ ਸਿੱਧਿਆ ਕਿਵੇਂ ਉੱਠਦੀ ਫਿਰਦੀ ਐ ਤੂੰ? ਚਾਂਦਨੀ ਕਹਿੰਦੀ, ਹੌਲੀ ਬੋਲੋ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ। ਰਸ਼ੀਦ ਕਹਿੰਦਾ, ਹਾਂ ਦੱਸ, ਕੀ ਗੱਲ ਕਰਨੀ ਹੈ ਚਾਂਦਨੀ? ਚਾਂਦਨੀ ਕਹਿੰਦੀ, ਉੱਠ ਕੇ ਬਾਹਰ ਤਾਂ ਆਓ, ਬਾਹਰ ਜਾ ਕੇ ਦੱਸਦੀ ਹਾਂ। ਰਸ਼ੀਦ ਕਹਿੰਦਾ, ਚੱਲ ਭਾਈ, ਬਾਹਰ ਜਾ ਕੇ ਦੱਸ ਚੱਲ। ਪੈਰਾਂ ਵਿੱਚ ਜੁੱਤੀ ਨੂੰ ਪਾਉਂਦਾ ਹੋਇਆ ਕਹਿੰਦਾ ਹੈ ਤੇ ਮੰਜੇ ਤੋਂ ਉੱਠ ਅੰਗੜਾਈ ਜਿਹੀ ਲੈਂਦਾ ਬਾਹਰ ਨੂੰ ਤੁਰ ਪੈਂਦਾ ਹੈ। ਚਾਂਦਨੀ ਕਹਿੰਦੀ, ਆਜੋ ਆਜੋ, ਮੈਂ ਤੁਹਾਨੂੰ ਇਹ ਕਹਿਣਾ ਸੀ ਕਿ ਤੁਸੀਂ ਇਸ ਸਰਦਾਰ ਦੀਆਂ ਗੱਲਾਂ ਵਿੱਚ ਨਾ ਆਇਓ, ਇਸ ਨੂੰ ਚਾਹ ਪਿਆ ਕੇ ਤੋਰ ਦੇਣਾ ਬਸ, ਜ਼ਿਆਦਾ ਗੱਲਾਂ ਸੁਣਨ ਦੀ ਲੋੜ ਨਹੀਂ ਇਹਦੀਆਂ। ਰਸ਼ੀਦ ਕਹਿੰਦਾ, ਪਰ ਚਾਂਦਨੀ। ਚਾਂਦਨੀ ਕਹਿੰਦੀ, ਪਰ ਪਰ ਕੁਝ ਨਹੀਂ ਰਸ਼ੀਦ ਮੀਆਂ, ਸਭ ਕੁਝ ਨਹੀਂ ਸੁਣਨਾ ਤੇ ਨਾ ਕੁਝ ਕਹਿਣਾ ਜ਼ਿਆਦਾ, ਬਸ ਤੋਰ ਦੇਣਾ ਚਾਹ ਪਿਆ ਕੇ। ਰਸ਼ੀਦ ਕਹਿੰਦਾ, ਤੈਨੂੰ ਨਹੀਂ ਲੱਗਦਾ ਕਿ ਤੂੰ ਹੁਣ ਇੱਕ ਮਾਂ ਹੋ ਕੇ ਮਾਂ ਦੇ ਦੁੱਖ ਨੂੰ ਅਣਦੇਖਿਆ ਕਰ ਰਹੀ ਹੈ, ਉਸ ਵਿਚਾਰੀ ਨੂੰ ਦੁਬਾਰਾ ਮੌਤ ਦੇ ਮੂੰਹ ਵਿੱਚ ਸੁੱਟ ਰਹੀ ਹੈ? ਚਾਂਦਨੀ ਕਹਿੰਦੀ, ਰਸ਼ੀਦ ਮੀਆਂ, ਮੈਂ ਵੀ ਮਾਂ ਹਾਂ, ਪਰ ਤੈਨੂੰ ਸ਼ਾਇਦ ਉਸ ਸਰਦਾਰ ਦੀ ਜ਼ਿਆਦਾ ਫਿਕਰ ਹੈ। ਕਿਉਂ, ਮੈਂ ਨਹੀਂ ਬਿਮਾਰ ਪੈ ਸਕਦੀ ਉਸਦੇ ਚਲੇ ਜਾਣ ਬਾਅਦ? ਨਾਲੇ ਕੀ ਪਤਾ ਇਹ ਸੱਚ ਵੀ ਹੈ ਕਿ ਨਹੀਂ ਕਿ ਇਹ ਬਖਸ਼ੀ ਹੀ ਇਸਦੀ ਬੱਚੀ ਹੈ। ਰਸ਼ੀਦ ਕਹਿੰਦਾ, ਉਹਦੇ ਹੌਂਕੇ ਨਹੀਂ ਦੱਸ ਰਹੇ ਕਿ ਉਹੀ ਉਸਦਾ ਪਿਓ ਹੈ। ਕੀ ਹੋ ਗਿਆ ਏ ਤੈਨੂੰ? ਚਾਂਦਨੀ ਕਹਿੰਦੀ, ਰਸ਼ੀਦ ਮੀਆਂ, ਮੈਨੂੰ ਜ਼ਿਆਦਾ ਸਮਝਾਉਣ ਦੀ ਲੋੜ ਨਹੀਂ, ਬਸ ਇਸ ਸਰਦਾਰ ਨੂੰ ਮੈਂ ਆਪਣੀ ਬੱਚੀ ਨਹੀਂ ਦੇਣੀ, ਸੁਣਿਆ? ਨਹੀਂ ਤਾਂ ਮੈਂ ਆਪਣੇ ਆਪ ਨੂੰ ਖਤਮ ਕਰ ਲਵਾਂਗੀ। ਤੈਨੂੰ ਰਾਤ ਵੀ ਦੱਸਿਆ ਤੇ ਉਸ ਸਰਦਾਰ ਨੂੰ ਵੀ। ਬਾਕੀ ਫੈਸਲਾ ਤੇਰੇ ਹੱਥ ਹੈ, ਮੇਰੀ ਮੌਤ ਜਾਂ ਮੇਰੀ ਜ਼ਿੰਦਗੀ ਤੇਰੇ ਹੱਥ ਆ। ਐਨੇ ਨੂੰ ਜੰਟਾ ਉਹਨਾਂ ਦੀਆਂ ਗੱਲਾਂ ਸੁਣ ਕੇ ਬਾਹਰ ਆ ਜਾਂਦਾ ਹੈ ਤੇ ਉਹਨਾਂ ਨੂੰ ਕਹਿੰਦਾ ਹੈ, ਜੰਟਾ ਕਹਿੰਦਾ, ਰਸ਼ੀਦ ਮੀਆਂ, ਤੁਸੀਂ ਆਪਣੇ ਘਰ ਵਿੱਚ ਕਲੇਸ਼ ਨਾ ਪਾਓ, ਮੈਂ ਇੱਕ ਜ਼ਿੰਦਗੀ ਬਚਾਉਣ ਲਈ ਇੱਕ ਜ਼ਿੰਦਗੀ ਦਾਅ ਤੇ ਨਹੀਂ ਲਗਾ ਸਕਦਾ। ਕੋਈ ਗੱਲ ਨਹੀਂ ਭੈਣ ਮੇਰੀਏ, ਮੈਂ ਚਲਾ ਜਾਵਾਂਗਾ, ਮੈਂ ਚਾਹ ਵੀ ਨਹੀਂ ਪੀ ਕੇ ਜਾਂਦਾ। ਜੇ ਤੇਰੇ ਮਨ ਵਿੱਚ ਹੈ ਕਿ ਸ਼ਾਇਦ ਮੈਂ ਤੇਰੀ ਬੱਚੀ ਨੂੰ ਕਿਤੇ ਲੈ ਨਾ ਜਾਵਾਂ, ਮੈਂ ਤਾਂ ਤੇਰੇ ਅੱਗੇ ਝੋਲੀ ਅੱਡੀ ਸੀ, ਤੇਰੇ ਅੱਗੇ ਫਰਿਆਦ ਕੀਤੀ ਸੀ ਭੈਣ ਮੇਰੀਏ, ਮੈਂ ਤੇਰੇ ਪਰਿਵਾਰ ਵਿੱਚ ਜਾਂ ਤੇਰੀ ਬੱਚੀ ਲਈ ਬੁਰਾ ਨਹੀਂ ਕਰਨ ਆਇਆ। ਮੈਨੂੰ ਮਾਫ਼ ਕਰ ਦੇਵੀਂ ਭੈਣੇ, ਜੇ ਮੈਂ ਤੇਰੀਆਂ ਆਂਦਰਾਂ ਨੂੰ ਠੇਸ ਪਹੁੰਚਾਈ ਹੈ ਤਾਂ। ਰਸ਼ੀਦ ਕਹਿੰਦਾ, ਸਰਦਾਰਾ ਨਾ ਨਾ, ਇੰਜ ਨਾ ਕਹਿ। ਜੰਟਾ ਕਹਿੰਦਾ, ਨਹੀਂ ਰਸ਼ੀਦ ਮੀਆਂ, ਚਾਂਦਨੀ ਭੈਣ ਸਹੀ ਕਹਿ ਰਹੇ ਹਨ ਕਿ ਉਹ ਵੀ ਮਾਂ ਆ, ਉਹ ਵੀ ਬਿਮਾਰ ਪੈ ਸਕਦੀ ਹੈ, ਕਿਉਂਕਿ ਇਹਨੇ ਦਸ ਸਾਲ ਆਪਣੇ ਹਿੱਕ ਨਾਲ ਲਾ ਕੇ ਰੱਖੀ ਹੈ ਉਹ ਬੱਚੀ, ਅਸੀਂ ਤਾਂ ਇੱਕ ਦਿਨ ਦਾ ਹੀ ਅਹਿਸਾਨ ਜਤਾ ਰਹੇ ਹਾਂ। ਚਾਂਦਨੀ ਕਹਿੰਦੀ, ਸਰਦਾਰਾ ਅਹਿਸਾਨ ਦੀ ਗੱਲ ਨਹੀਂ, ਮੈਂ ਮੰਨਦੀ ਹਾਂ ਕਿ ਉਹ ਤੇਰੀ ਧੀ ਹੈ, ਪਰ ਇਹ ਵੀ ਸੋਚ ਕਿ ਤੇਰੇ ਕੋਲ ਤਾਂ ਪਹਿਲਾਂ ਤਿੰਨ ਧੀਆਂ ਨੇ ਤੇ ਮੇਰੇ ਬਾਂਝ ਕੋਲ ਕੀ ਆ। ਮਸਾਂ ਅੱਲਾ ਮੀਆਂ ਨੇ ਮੇਰੀ ਕੁੱਖ ਨੂੰ ਭਾਗ ਲਾਏ ਸਨ, ਮਸਾਂ ਕੋਈ ਇਸ ਬਾਂਝ ਨੂੰ ਅੰਮਾ ਕਹਿਣ ਵਾਲੀ ਮਿਲੀ ਸੀ। ਹੁਣ ਮੈਂ ਇਸ ਬਾਂਝ ਬਣ ਕੇ ਇਹ ਜ਼ਿੰਦਗੀ ਨੂੰ ਕੱਢਾਂ ਹੈਂ, ਦੱਸ। ਜੰਟਾ ਕਹਿੰਦਾ, ਨਹੀਂ ਭੈਣ ਮੇਰੀਏ, ਤੂੰ ਬਾਂਝ ਨਹੀਂ, ਤੂੰ ਤਾਂ ਇੱਕ ਪਿਆਰੀ ਧੀ ਦੀ ਮਾਂ ਏ, ਤੂੰ ਤਾਂ ਬਖਸ਼ੀ ਦੀ ਮਾਂ ਏ, ਤੂੰ ਬਾਂਝ ਨਹੀਂ ਭੈਣੇ, ਤੂੰ ਬਾਂਝ ਨਹੀਂ। ਚਾਂਦਨੀ ਕਹਿੰਦੀ, ਇੱਕ ਪਾਸੇ ਭੈਣ ਵੀ ਕਹਿਣਾ ਸਰਦਾਰਾ, ਦੂਸਰੇ ਪਾਸੇ ਭੈਣ ਨੂੰ ਹੰਝੂ ਵੀ ਝੋਲੀ ਪਾ ਰਿਹਾ। ਸਰਦਾਰਾ, ਭੈਣਾਂ ਤੋਂ ਤਾਂ ਭਰਾ ਆਪਣੀ ਜ਼ਿੰਦਗੀ ਵਿੱਚ ਦਿੰਦੇ ਆ, ਉਹਦੀਆਂ ਖੁਸ਼ੀਆਂ ਖਾਤਰ ਜ਼ਮਾਨੇ ਨਾਲ ਲੜ ਜਾਂਦੇ ਨੇ, ਪਰ ਤੂੰ ਤਾਂ ਮੇਰੀਆਂ ਖੁਸ਼ੀਆਂ ਆਪ ਹੀ ਖੋਹ ਰਿਹਾ ਹੈ। ਜੰਟਾ ਕਹਿੰਦਾ, ਨਹੀਂ ਭੈਣੇ, ਆ ਲੈ ਹੱਥ ਜੋੜੇ ਤੇਰੇ ਅੱਗੇ, ਮੈਂ ਤੇਰੀ ਬਖਸ਼ੀ ਨੂੰ ਨਹੀਂ ਲੈ ਕੇ ਜਾਂਦਾ, ਮੈਂ ਤੇਰੀਆਂ ਖੁਸ਼ੀਆਂ ਨੂੰ ਨਹੀਂ ਲੁੱਟਦਾ। ਬਸ ਜੇ ਭਰਾ ਬਣਾ ਹੀ ਲਿਆ, ਫਿਰ ਮੈਂ ਵੀ ਇਹੀ ਸੋਚ ਲਿਆ ਕਿ ਆਪਣੀ ਭੈਣ ਨੂੰ ਆਪਣੀ ਇੱਕ ਧੀ ਆਪਣੇ ਹੀ ਹੱਥੀਂ ਦੇ ਦਿੱਤੀ ਹੈ। ਤੂੰ ਖੁਸ਼ ਰਹਿ ਭੈਣੇ, ਜੇ ਕਹੇ ਤਾਂ ਇੱਕ ਵਾਰ ਤੇਰੀ ਧੀ ਨੂੰ ਦੇਖ ਲਵਾਂ ਇੱਕ ਪਾਸੇ ਤੋਂ ਖੜ ਕੇ, ਜੇ ਤੂੰ ਕਹੇ ਤਾਂ, ਨਹੀਂ ਤਾਂ ਜਿੱਦ ਨਹੀਂ ਕੋਈ ਭੈਣੇ। ਰਸ਼ੀਦ ਕਹਿੰਦਾ, ਹਾਂ ਹਾਂ ਸਰਦਾਰਾ, ਕਿਉਂ ਨਹੀਂ। ਚਾਂਦਨੀ ਕਹਿੰਦੀ, ਹਾਂ ਦੇਖ ਲੈ ਸਰਦਾਰਾ ਜਾ ਆਪਣੀ ਭਾਣਜੀ ਨੂੰ। ਜੰਟਾ ਕਹਿੰਦਾ, ਧੰਨਵਾਦ ਭੈਣੇ, ਤੇਰਾ ਧੰਨਵਾਦ। ਤੇ ਜੰਟਾ ਜਿੱਥੇ ਬਖਸ਼ੀ ਸੁੱਤੀ ਪਈ ਹੁੰਦੀ ਹੈ ਉਸ ਛੱਪਰ ਵਿੱਚ ਚਲਾ ਜਾਂਦਾ ਤੇ ਉਸ ਵੱਲ ਦੇਖ ਕੇ ਰੋਂਦਾ ਹੋਇਆ ਕਹਿੰਦਾ ਹੈ। ਜੰਟਾ ਕਹਿੰਦਾ, ਚੰਗਾ ਧੀ ਰਾਣੀਏ, ਮੈਂ ਚੱਲਦਾ ਹਾਂ, ਤੂੰ ਖੁਸ਼ ਰਹੀਂ, ਮਾਲਕ ਤੈਨੂੰ ਲੰਮੀਆਂ ਉਮਰਾਂ ਲਾਵੇ। ਇਹ ਵੀ ਧੀਏ ਬਹੁਤ ਪਿਆਰ ਕਰਦੇ ਨੇ ਤੈਨੂੰ, ਇਹ ਤੇਰੇ ਮਾਂ-ਬਾਪ ਨੇ। ਮੈਂ ਤਾਂ ਏਦਾਂ ਹੀ ਕਮਲਿਆਂ ਵਾਂਗ ਤੁਰ ਪਿਆ ਸੀ ਤੈਨੂੰ ਲੈਣ ਲਈ, ਤੈਨੂੰ ਤਾਂ ਪਤਾ ਹੀ ਨਹੀਂ ਕਿ ਮੈਂ ਕੌਣ ਹਾਂ। ਪਰ ਇਹ ਚਾਂਦਨੀ ਭੈਣ ਤੇ ਰਸ਼ੀਦ ਮੀਆਂ ਤੇਰੇ ਤੋਂ ਤਾਂ ਆਪਣੀ ਜਾਨ ਵਾਰਦੇ ਆ। ਇਹ ਮੇਰੇ ਕਰਮਾਂ ਦਾ ਫਲ ਹੈ ਧੀਏ, ਇਹ ਮੈਨੂੰ ਮਿਲਣਾ ਹੀ ਸੀ। ਚੰਗਾ ਧੀਏ, ਚੱਲਦਾ ਹਾਂ, ਮੈਨੂੰ ਮਾਫ਼ ਕਰੀਂ। ਤੇ ਜੰਟਾ ਇਹ ਕਹਿੰਦਾ ਹੋਇਆ ਛੱਪਰ ਵਿੱਚੋਂ ਬਾਹਰ ਨਿਕਲਦਾ ਹੋਇਆ ਚਾਂਦਨੀ ਤੇ ਰਸ਼ੀਦ ਨੂੰ ਹੱਥ ਜੋੜ ਹੰਝੂਆਂ ਨੂੰ ਕੇਰਦਾ ਤੁਰ ਜਾਂਦਾ ਹੈ ਤੇ ਚਾਂਦਨੀ ਉਸ ਨੂੰ ਪਿੱਛੋਂ ਆਵਾਜ਼ ਮਾਰ ਕਹਿੰਦੀ ਹੈ। ਚਾਂਦਨੀ ਕਹਿੰਦੀ, ਹੁਣ ਸਰਦਾਰਾ, ਬੇਸ਼ੱਕ ਇਹ ਮੇਰੀ ਧੀ ਹੈ ਤੇ ਮੇਰੀ ਹੀ ਰਹਿਣੀ ਹੈ, ਪਰ ਇੱਕ ਹੱਕ ਮੈਂ ਤੇਰੇ ਤੋਂ ਨਹੀਂ ਖੋਹਾਂਗੀ, ਉਹ ਕਿ ਇਹ ਕਿ ਜਿਸ ਦਿਨ ਮੈਂ ਬਖਸ਼ੀ ਦਾ ਨਿਕਾਹ ਕਰਾਂਗੀ, ਤੈਨੂੰ ਸਪੈਸ਼ਲ ਸੱਦਾ ਦੇ ਕੇ ਬੁਲਾਵਾਂਗੀ।
ਉਹ ਇਸ ਲਈ ਕਿ ਇਸ ਦਾ ਕੰਨਿਆਦਾਨ ਤੂੰ ਆਪਣੇ ਹੱਥੀਂ ਹੀ ਕਰੇਂਗਾ। ਤੇ ਹੁਣ ਇਹ ਰੋਣਾ ਲੈ ਕੇ ਘਰ ਨਾ ਜਾ, ਹੱਸਦੇ ਹੋਏ ਜਾ, ਕਿਉਂਕਿ ਤੇਰੀ ਧੀ ਤੇਰੀ ਭੈਣ ਕੋਲ ਹੈ। ਜੰਟਾ ਕਹਿੰਦਾ ਉੱਥੇ ਹੀ ਖੜ੍ਹ ਪਿੱਛੇ ਵੱਲ ਨੂੰ ਥੋੜ੍ਹਾ ਜਿਹਾ ਮੂੰਹ ਕਰ ਕਹਿੰਦਾ ਹੈ, ਹਾਂ ਭੈਣੇ, ਮੇਰੀ ਧੀ ਤੇਰੇ ਕੋਲ ਹੈ, ਮੈਂ ਜ਼ਰੂਰ ਆਵਾਂਗਾ, ਤੂੰ ਜਦੋਂ ਵੀ ਬਖਸ਼ੀ ਧੀ ਦਾ ਨਿਕਾਹ ਕਰੇਂਗੀ ਮੈਂ ਆਵਾਂਗਾ, ਮੈਂ ਜ਼ਰੂਰ ਆਵਾਂਗਾ। ਤੇ ਇਹ ਕਹਿੰਦਾ ਹੋਇਆ ਜੰਟਾ ਆਪਣੇ ਹੰਝੂਆਂ ਨੂੰ ਆਪਣੇ ਸਾਫੇ ਨਾਲ ਪੂੰਝਦਾ ਹੋਇਆ ਉੱਥੋਂ ਤੁਰ ਜਾਂਦਾ ਹੈ ਤੇ ਰਸਤੇ ਵਿੱਚ ਤੁਰਿਆ ਜਾਂਦਾ ਇਹ ਸੋਚਦਾ ਹੈ ਕਿ ਜੰਟਿਆ, ਜਿਹੜਾ ਪਾਪ, ਜਿਹੜੀ ਭੁੱਲ ਤੂੰ ਕਰ ਬੈਠਾ ਏ, ਉਹ ਬਖਸ਼ਣ ਯੋਗ ਨਹੀਂ ਸੀ। ਤੂੰ ਤਾਂ ਉਸ ਨੂੰ ਕਿਸੇ ਸਾਹਮਣੇ ਫਰੋਲ ਵੀ ਨਹੀਂ ਸਕਦਾ। ਇਸ ਲਈ ਹੁਣ ਉਹ ਭੁੱਲ ਦਾ ਪਛਤਾਵਾ ਵੀ ਤੈਨੂੰ ਇਕੱਲੇ ਨੂੰ ਹੀ ਅੰਦਰੋਂ ਅੰਦਰੀ ਕਰਨਾ ਪੈਣਾ ਏ। ਮੇਰੀ ਕੀਤੀ ਇਸ ਭੁੱਲ ਦਾ ਚੋਰੀ ਚੋਰੀ ਸਭ ਤੋਂ ਬਹਿ ਮੈਂ ਆਪ ਹੀ ਪਛਤਾਵਾ ਕਰਾਂਗਾ, ਆਪਣੇ ਆਪ ਨਾਲ ਫਰੀਦਕੋਟੀਆ ਲੜਾਂਗਾ। ਇਹ ਕਹਾਣੀ ਇੱਥੇ ਸਮਾਪਤ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਣਾ ਜੀ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਤੁਹਾਡਾ ਕਮੈਂਟ ਨਾਲ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਤੁਹਾਨੂੰ ਕਹਾਣੀ ਕਿਸ ਤਰ੍ਹਾਂ ਲੱਗੀ, ਜ਼ਰੂਰ ਦੱਸ ਕੇ ਜਾਣਾ ਜੀ। ਧੰਨਵਾਦ।